ਪੰਜਾਬ ਦੇ ਨੌਜਵਾਨਾਂ ਅੰਦਰ ਪੜ੍ਹਨ ਦੀ ਆਦਤ ਨੂੰ ਉਤਸ਼ਾਹਿਤ ਕਰਨ ਦੇ ਮਕਸਦ ਨਾਲ ਪੇਂਡੂ ਲਾਇਬ੍ਰੇਰੀ ਯੋਜਨਾ ਅਧੀਨ ਅਤੀ ਆਧੁਨਿਕ ਲਾਇਬ੍ਰੇਰੀਆਂ ਦੀ ਸਥਾਪਨਾ ਕੀਤੀ ਜਾ ਰਹੀ ਹੈ। ਇਸ ਨਾਲ ਸਕੂਲੀ ਵਿਦਿਆਰਥੀਆਂ ਸਮੇਤ ਸਮਾਜ ਦੇ ਹੋਰ ਵਰਗਾਂ ਨੂੰ ਵੀ ਲਾਭ ਪ੍ਰਾਪਤ ਹੋਵੇਗਾ। ਵਰਤਮਾਨ ਸਮੇਂ ਪੰਜਾਬ ਭਰ 'ਚ ਕੁੱਲ ਇੱਕ ਸੌ ਛਿਆਨਵੇਂ ਪੇਂਡੂ ਲਾਇਬ੍ਰੇਰੀਆਂ ਕਾਰਜਸ਼ੀਲ ਹਨ ਅਤੇ ਇੱਕ ਸੌ ਪੈਂਤੀ ਨਿਰਮਾਣ ਅਧੀਨ ਹਨ। ਪੰਜਾਬ ਸਰਕਾਰ ਵੱਲੋਂ ਹਰੇਕ ਵਿਧਾਨ ਸਭਾ ਹਲਕੇ 'ਚ ਛੇ ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ, ਜਿਸ ਤੇ ਪ੍ਰਤੀ ਹਲਕਾ ਚੌਂਹਠ ਲੱਖ ਰੁਪਏ ਦੀ ਲਾਗਤ ਆਵੇਗੀ। ਇਸ ਪਹਿਲਕਦਮੀ ਦਾ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ 'ਚ ਉੱਤਮ ਪ੍ਰਦਰਸ਼ਨ ਕਰਨ ਅਤੇ ਵੱਖ-ਵੱਖ ਖੇਤਰਾਂ 'ਚ ਸੂਬੇ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਏ, ਇੱਥੋਂ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ।
ਦੇਖਣ ਚ ਆਇਆ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਧੀਆਂ ਜਿਹੜੀਆਂ ਬੇਟਿਆਂ ਤੋਂ ਘੱਟ ਨਹੀਂ ਹੈਗੀਆਂ, ਤੇ ਅੱਜ ਦੇਸ਼ ਦੀ ਇੱਕ ਧੀ ਨੇ, ਸਾਡੇ ਜ਼ਿਲ੍ਹੇ ਫਰੀਦਕੋਟ ਦੀ ਇੱਕ ਧੀ ਨੇ ਆਪਣੇ ਮਾਂ-ਬਾਪ ਦਾ, ਆਪਣੇ ਦੇਸ਼ ਦਾ ਤੇ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ। ਤਾਈਕਵਾਂਡੋ ਦੇ ਵਿੱਚੋਂ ਤੀਸਰੇ ਸਥਾਨ ਤੇ ਆ ਕੇ ਉਹਨੇ ਆਪਦੇ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਤੇ ਅੱਜ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾ ਰਿਹਾ। ਤੇ ਅਸੀਂ ਗੱਲ ਕਰਾਂਗੇ ਕੀ ਮਹਿਸੂਸ ਕਰਦੇ ਨੇ ਉਹ ਇਸ ਗੇਮ ਨੂੰ ਲੈ ਕੇ। ਹਾਂਜੀ ਉੱਪਰ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਪਹਿਲਾਂ ਤਾਂ ਮੈਂ ਕਹੂੰਗੀ ਕਿ ਇਹ ਗੇਮ ਸਾਰਿਆਂ ਨੂੰ ਕਰਨੀ ਚਾਹੀਦੀ ਕਿਉਂਕਿ ਇਹ ਡਿਫੈਂਸ ਸਿਖਾਉਂਦੀ ਆ ਐਂਡ ਕਿ ਮੈਡਲ ਜਿੱਤੀ ਹੈ ਅਤੇ ਮੈਨੂੰ ਆਪਦੇ ਆਪ 'ਤੇ ਬਹੁਤ ਪ੍ਰਾਊਡ ਹੋ ਰਿਹਾ ਐਂਡ ਇਹਦਾ ਸਾਰਾ ਮੋਟਿਵ ਮੈਂ ਚਾਹੂੰਗੀ ਆਪਣੇ ਪੇਰੈਂਟਸ ਅਤੇ ਆਪਣੇ ਕੋਚ ਨੂੰ, ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ, ਇਵਨ ਮੇਰੇ ਪੇਰੈਂਟਸ ਨੇ ਜਿਨ੍ਹਾਂ ਨੇ ਮੇਰੇ 'ਤੇ ਇੰਨਾ ਟਰਸਟ ਕੀਤਾ, ਕਿਉਂਕਿ ਅੱਜ ਕੱਲ੍ਹ ਦੇ ਹਾਲਾਤ ਦੇਖ ਕੇ ਪੇਰੈਂਟਸ ਬਹੁਤ ਡਰ ਜਾਂਦੇ ਆ ਕਿ ਪਤਾ ਨਹੀਂ ਕੀ ਹੋਊਗਾ ਕੀ ਨਹੀਂ, ਬਟ ਮੇਰੇ ਪੇਰੈਂਟਸ ਨੇ ਮੈਨੂੰ ਪੂਰੀ ਸਪੋਰਟ ਕੀਤੀ, ਟਰਸਟ ਕੀਤਾ and I'm thankful to them.
ਤੇ ਇਹ ਤਾਈਕਵਾਂਡੋ ਹੀ ਗੇਮ ਕਿਉਂ ਤੁਸੀਂ ਚੂਜ਼ ਕੀਤੀ? ਕਿਸ ਤਰ੍ਹਾਂ ਤੁਹਾਨੂੰ ਇਹ ਇਸ ਪਾਸੇ ਲੱਗਣ ਲੱਗੀ ਵੀ ਅਸੀਂ ਤਾਈਕਵਾਂਡੋ ਖੇਡਣਾ?
ਮੈਂ ਥਰਡ ਕਲਾਸ 'ਚ ਜੁਆਇਨ ਕੀਤਾ ਸੀ ਦਿੱਲੀ ਇੰਟਰਨੈਸ਼ਨਲ ਸਕੂਲ ਅਤੇ ਫੋਰਥ ਕਲਾਸ 'ਚ ਮੈਂ ਮਿਸਟਰ ਸ਼ਕੀਰ ਸਰ ਨੂੰ ਮਿਲੀ ਹਾਂ ਅਤੇ ਸਰ ਨੇ ਮੈਨੂੰ ਉਦੋਂ ਹੀ ਕਹਿਣਾ ਸ਼ੁਰੂ ਕਰਤਾ ਸੀ ਕਿ ਤੂੰ ਕਰ ਸਕਦੀ। ਉਹਨੇ ਮੈਨੂੰ ਬਹੁਤ ਮੋਟੀਵੇਟ ਕੀਤਾ ਕਿ ਤੂੰ ਕਰ ਸਕਦੀ ਹੈ। ਐਂਡ ਈਵਨ ਮੈਂ ਆਪਣੇ ਪੇਰੈਂਟਸ ਨਾਲ ਜਦੋਂ ਗੱਲ ਕੀਤੀ ਤਾਂ ਉਹਨਾਂ ਨੇ ਵੀ ਕਿਹਾ ਕਿ ਹਾਂ, ਤੈਨੂੰ ਕਰਨਾ ਚਾਹੀਦਾ। ਮੇਰੇ ਮਦਰ ਜ਼ਰੂਰ ਡਰਦੇ ਸੀ ਪਹਿਲਾਂ ਕਿ ਨਹੀਂ, ਕੁਛ ਹੋ ਜਾਊਗਾ, ਪਰ ਮੇਰੇ ਫਾਦਰ ਨੇ ਕਦੇ ਨਹੀਂ ਕਿਹਾ। ਉਹ ਕਹਿੰਦੇ ਕੁਛ ਨਹੀਂ ਹੁੰਦਾ ਅਤੇ ਉਦੋਂ ਤੋਂ ਹੀ ਬਸ ਮੈਨੂੰ ਥੋੜ੍ਹਾ ਇੰਟਰਸਟ ਪਿਆ, ਇੰਟਰਸਟ ਵੱਧਦਾ ਗਿਆ ਅਤੇ ਅੱਜ ਇੱਥੇ ਤੱਕ ਆ ਗਈ।
ਇਸ ਗੇਮ ਦੇ ਵਿੱਚ ਕੋਈ ਤੁਹਾਨੂੰ ਪ੍ਰੋਬਲਮਾਂ ਵੀ ਆਈਆਂ ਕਿਸੇ ਕਿਸਮ ਦੀ?
ਪ੍ਰੋਬਲਮ ਆਉਂਦੀ ਹੈ ਸਰ, ਜਦੋਂ ਆਪਾਂ ਪ੍ਰੈਕਟਿਸ ਕਰਦੇ ਹਾਂ, ਸਟੈਮਿਨਾ ਜਦੋਂ ਆਪਣਾ ਵੀਕ ਹੁੰਦਾ, ਉਹਨੂੰ ਹਾਰਡ ਕਰਨ ਵਾਸਤੇ ਬਹੁਤ ਹੁੰਦੀਆਂ ਪ੍ਰੋਬਲਮਸ, ਪਰ ਪ੍ਰੋਬਲਮਸ ਨੂੰ ਸੋਰਟ ਕਰਕੇ ਜੋ ਵੀ ਆਉਂਦਾ ਉਹ ਸਾਹਮਣੇ ਹੈ।
ਪ੍ਰੈਕਟਿਸ ਦੇ ਦੌਰਾਨ ਜਦੋਂ ਵੀ ਤੁਹਾਨੂੰ ਇਸ ਗੇਮ 'ਚ ਕਿਤੇ ਪ੍ਰੋਬਲਮਾਂ ਆਈਆਂ?
ਹਾਂਜੀ ਸਰ, ਜਦੋਂ ਪਹਿਲਾਂ ਪਹਿਲਾਂ ਜਦੋਂ ਆਪਾਂ ਗੇਮ ਸਟਾਰਟ ਕਰਦੇ, ਆਪਣਾ ਸਟੈਮਿਨਾ ਵੀਕ ਹੁੰਦਾ, ਕਿਉਂਕਿ ਆਪਾਂ ਫਾਸਟ ਫੂਡ ਖਾ ਲੈਂਦੇ ਹਾਂ ਜਾਂ ਉਹਦੇ ਕਰਕੇ ਹੋ ਜਾਂਦਾ। ਫਿਰ ਉਸ ਚੀਜ਼ ਨੂੰ ਘੱਟ ਕਰਨ ਵਾਸਤੇ ਬਹੁਤ ਮਿਹਨਤ ਕਰਨੀ ਪੈਂਦੀ ਆ, ਹਾਰਡ ਵਰਕ ਚਾਹੀਦਾ, ਤਾਂ ਫਿਰ ਉਸ ਚੀਜ਼ ਵਿੱਚ ਪ੍ਰੋਬਲਮ ਆਉਂਦੀ ਆ, ਕਿਉਂਕਿ ਜਦੋਂ ਬਰੀਥਿੰਗ ਪ੍ਰੋਬਲਮ ਹੋ ਜਾਂਦੀ ਕਦੇ ਕਦੇ ਉਸ ਚੀਜ਼ ਕਰਕੇ।
ਤੇ ਕੀ ਏਮ ਹੈ ਹੁਣ ਤੁਹਾਡਾ, ਕੀ ਬਣਨਾ ਚਾਹੁੰਦੇ ਹੋ, ਕੀ ਅੱਗੇ ਚੱਲ ਕੇ ਕਿਸ ਤਰ੍ਹਾਂ ਦਾ ਤੁਹਾਨੂੰ ਆਪਦਾ ਸੋਚਦੇ ਹੋ ਵੀ ਕੀ ਕਰਨਾ ਚਾਹੀਦਾ?
ਪਹਿਲਾਂ ਤਾਂ ਮੈਂ ਟਾਈਕਵਾਂਡੋ ਦੀ ਅਕੈਡਮੀ ਬਣਾਉਣਾ ਚਾਹੁੰਦੀ ਹਾਂ, ਕਿਉਂਕਿ ਜਿਹੜੀਆਂ ਕੁੜੀਆਂ ਨਹੀਂ ਕਰ ਸਕਦੀਆਂ, ਮੈਂ ਉਹਨਾਂ ਨੂੰ ਮੋਟੀਵੇਟ ਕਰਨਾ ਚਾਹੁੰਦੀ ਹਾਂ, ਆਪਦੇ ਪਿੰਡ ਦੀਆਂ ਕੁੜੀਆਂ ਨੂੰ ਮੋਟੀਵੇਟ ਕਰਨਾ ਚਾਹੁੰਦੀ ਹਾਂ ਕਿ ਉਹ ਵੀ ਬਾਹਰ ਨਿਕਲਣ ਅਤੇ ਇਸ ਚੀਜ਼ ਨੂੰ ਕਰਨ। ਦੂਜੀ ਹੈਗੀ ਕਿ ਮੈਂ ਕੋਈ ਆਫਿਸਰ, I P S officer ਵਗੈਰਾ ਬਣ ਕੇ ਇਸ ਚੀਜ਼ ਨੂੰ ਹੋਰ ਪ੍ਰਮੋਟ ਕਰਾਂ।
ਦੇਸ਼ ਦੀ ਸੇਵਾ।
ਹਾਂਜੀ, ਦੇਸ਼ ਦੀ ਸੇਵਾ ਕਰਨੀ ਚਾਹੁੰਦੀ।
ਇਹ ਸੀ ਸਾਡੇ ਜ਼ਿਲ੍ਹੇ ਦੀ ਧੀ ਜੈਸਮੀਨ ਕੌਰ, ਜਿਨ੍ਹਾਂ ਨੇ ਆਪਦੀ ਉਪਲਬਧੀ ਬਾਰੇ ਦੱਸਿਆ ਤੇ ਹੁਣ ਗੱਲ ਕਰਾਂਗੇ ਉਹਨਾਂ ਦੇ ਫਾਦਰ ਨਾਲ, ਉਹ ਕੀ ਕਹਿਣਾ ਚਾਹੁੰਦੇ ਆ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਅੱਜ ਉਹਨਾਂ ਦੀ ਬੇਟੀ ਨੇ ਜਿਹੜਾ ਇਹ ਮੱਲ ਮਾਰੀ ਹੈ ਤੇ ਦੇਸ਼ ਦਾ ਨਾਂ ਰੋਸ਼ਨ ਕੀਤਾ। ਹਾਂਜੀ,
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਂ ਇਕਬਾਲ ਸਿੰਘ, ਪਿੰਡ ਪਿਪਲੀ, ਅਤੇ ਸਾਨੂੰ ਬੜਾ ਮਾਣ ਆ, ਸਾਡੇ ਪਿੰਡ ਦਾ ਨਾਂ ਉੱਚਾ ਕੀਤਾ ਦੇਸ਼ ਵਿਦੇਸ਼ 'ਚ, ਅਤੇ ਅਸੀਂ ਕਹਿੰਦੇ ਘਰ ਘਰ ਧੀਆਂ ਹੀ ਜੋ ਇਹੋ ਜਿਹੀਆਂ ਹੀ ਹੋਣ, ਵਧੀਆ ਆਪਦਾ ਮਿਹਨਤ ਕਰਨ ਅਤੇ ਬਸ ਜੀ। ਬਾਕੀ
ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਅੱਜ ਤੁਹਾਨੂੰ ਧੀ ਜੰਮੀ ਹੈ ਤੇ ਉਹਨੇ ਦੇਸ਼ ਦਾ ਨਾਂ ਰੋਸ਼ਨ ਕੀਤਾ, ਤੇ ਅੱਜ ਕਿੱਦਾਂ ਦਾ ਮਹਿਸੂਸ ਹੁੰਦਾ?
ਬਹੁਤ ਮਾਣ ਮਹਿਸੂਸ ਹੁੰਦਾ ਜੀ, ਬਹੁਤ ਹੁੰਦਾ ਮਾਣ ਮਹਿਸੂਸ।
ਧੀ ਤੇ ਮਾਣ ਮਹਿਸੂਸ ਤੁਹਾਨੂੰ ਨਹੀਂ ਲੱਗਿਆ ਸੀ ਵੀ ਤਾਈਕਵਾਂਡੋ ਇੱਕ ਖਤਰਨਾਕ ਗੇਮ ਹੈ, ਬੱਚੇ ਦੇ ਆਪਦੇ ਵੀ ਸੱਟ ਵੱਜ ਸਕਦੀ ਹੈ, ਕਿਸ ਤਰ੍ਹਾਂ ਹੋਏਗਾ?
ਨਹੀਂ ਨਾ, ਦਾਦੀ ਦੇ ਲੜਦੇ ਹੁੰਦੇ ਸੀ ਮੇਰੇ ਨਾਲ, ਅੱਗੇ ਅੱਖ ਮੂੰਹ ਕੱਢੂਗਾ ਵੀ ਜਿਵੇਂ ਪਿੰਡਾਂ 'ਚ ਹੁੰਦਾ ਵੀ ਗਾਂਹ ਵੀ ਹੋਰ ਸੌ ਗੱਲਾਂ ਹੁੰਦੀਆਂ, ਅਤੇ ਤਾਂ ਕਰਕੇ ਫਿਰ ਉਹ ਕਹਿੰਦੇ, ਮੈਂ ਕਿਹਾ ਕੋਈ ਨਹੀਂ, ਮਤਲਬ ਕਿ ਲੜੋ ਭਿੜੋ, ਕੁਛ ਨਹੀਂ ਹੁੰਦਾ।
ਕਰਨ ਦੋ।
ਹਾਂਜੀ, ਕਰਨ ਦਿਓ। ਮੈਂ ਕਿਹਾ
ਤੇ ਅੱਜ ਕਿੱਦਾਂ ਦਾ ਮਹਿਸੂਸ ਹੋ ਰਿਹਾ, ਦੇਸ਼ ਦਾ ਨਾਂ ਰੋਸ਼ਨ ਕੀਤਾ?
ਹਾਂ, ਦੇਸ਼ ਦਾ ਵੀ ਪਹਿਲੇ ਨੰਬਰ, ਪਿੰਡ ਦਾ ਬਹੁਤ ਵੱਡਾ।
ਪਿੰਡ ਦਾ ਵੀ
ਸਾਡੇ ਪਿੰਡ ਹੋਰ ਵੀ ਬੱਚੀਆਂ, ਇਹਨੂੰ ਵੀ ਦੇਖ ਕੇ ਵੀ ਬੱਚੀਆਂ ਆਂਢ ਗੁਆਂਢ ਪਿੰਡ ਦੇ ਪਿੰਡ ਦੀਆਂ ਹੋਰ ਵੀ ਬੱਚੀਆਂ ਵੀ ਮੈਂ ਚਾਹੁੰਦਾ ਵੀ ਇਹ ਵੀ ਇਹਨੂੰ ਵੀ ਮੈਂ ਕਿਹਾ ਵੀ ਆਪਾਂ ਨੂੰ ਜ਼ਿਆਦਾ ਨਹੀਂ, ਪਹਿਲਾਂ ਬੱਚੀਆਂ ਹੋਰ ਨਾਲ ਵੀ ਜੋੜ ਵੀ ਹੋਰ ਵੀ ਬੱਚੀਆਂ ਦਾ ਧਿਆਨ ਹੋਵੇ ਇੱਧਰ ਅਤੇ ਮਾਣ ਮਹਿਸੂਸ ਹੋਵੇ ਹਰੇਕ ਬੱਚੀ।
ਜੋੜ ਵੀ ਆਪਦਾ ਸੈਲਫ ਸੈਲਫ ਡਿਫੈਂਸ ਕਰ ਸਕਦਾ,
ਹਾਂ ਜੀ, ਹਾਂ, ਬੱਚੀਆਂ ਨੂੰ ਆਪਦਾ ਆਪ ਤਾਂ ਦੇਖਣ, ਚਲੋ ਉਹ ਤਾਂ ਬਾਅਦ ਦੀਆਂ ਗੱਲਾਂ, ਵੀ ਆਪਦਾ ਮਤਲਬ ਕਿ ਦੋ ਚਾਰ ਜਣਿਆਂ ਨੂੰ ਨੇੜੇ ਨਹੀਂ ਆਉਣ ਦਿੰਦੇ ਬੱਚਾ।
ਸਵੈ ਰੱਖਿਆ ਕਰ ਸਕਦਾ। ਹਾਂ, ਬਿਲਕੁਲ।
ਇਹ ਜੀ ਖੇਡ ਹੈ ਇਹ।
ਤੇ ਜਿਸ ਤਰ੍ਹਾਂ ਬੱਚੀ ਨੇ ਕਿਹਾ ਵੀ ਉਹ ਤਾਈਕਵਾਂਡੋ ਨੂੰ ਵੀ ਅੱਗੇ ਲਿਜਾਣਾ ਚਾਹੁੰਦੀ ਤੇ ਅਗਾਂਹ ਆਈ ਪੀ ਐਸ ਜਾਂ I S ਅਫਸਰ ਬਣ ਕੇ ਆਪਦੇ ਦੇਸ਼ ਦਾ ਨਾਂ ਤੇ ਦੇਸ਼ ਦੀ ਸੇਵਾ ਕਰਨਾ ਚਾਹੁੰਦੀ ਹੈ, ਤੇ ਤੁਹਾਨੂੰ ਕਿੱਦਾਂ ਦਾ ਲੱਗਦਾ, ਤੁਹਾਡਾ ਕੀ ਐਮ ਹੈ ਸੋਚਿਆ ਸੀ?
ਅਸੀਂ ਵੀ ਬਸ ਜੀ ਐਂ ਹੀ ਆ, ਬੱਚਿਆਂ ਦੀ ਮਿਹਨਤ ਕਰਨਗੇ ਤਾਂ ਫਿਰ ਨਾਲ ਹੀ ਆ। ਪਹਿਲਾਂ ਨਹੀਂ ਮੈਂ ਕਹਿ ਸਕਦਾ, ਮਿਹਨਤ ਨਾਲ ਨਾਲ ਮਿਹਨਤ, ਹਾਂ, ਫਿਰ ਹੋ ਜੂ, ਸਭ ਕੁਛ ਹੋ ਜੂਗਾ।
ਮਿਹਨਤ ਕਰਨ ਤੇ।
ਹਾਂਜੀ।
ਸਰਦਾਰ ਇਕਬਾਲ ਸਿੰਘ ਜੀ ਪੀਪਲੀ ਦੇ ਜਿਹੜੇ ਸਰਪੰਚ ਵੀ ਹੈਗੇ ਨੇ, ਤੇ ਉਹਨਾਂ ਨੇ ਅੱਜ ਮਾਣ ਮਹਿਸੂਸ ਕੀਤਾ, ਉਹਨਾਂ ਦੀ ਧੀ ਨੇ ਦੇਸ਼ ਦਾ ਨਾਂ ਰੋਸ਼ਨ ਕੀਤਾ। ਅੱਜ ਕੋਟਕਪੂਰਾ ਦੇ ਨਗਰ ਕੌਂਸਲ ਦੇ ਵਿੱਚ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸਮੂਹ ਐਮਸੀਆਂ ਵੱਲੋਂ ਤੇ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ। ਤਰਸੇਮ ਚੋਪੜਾ, Dainik Savera ਟੀਵੀ, ਕੋਟਕਪੂਰਾ।